ਸੋ ਦੇ ਵਿੱਚ ਕੇ ਕੌਂਗਰ ਟਾਇਰ ਹੋ ਕੇ ਘਰੇ ਪਰਤਿਆ ਠੀਕ ਨਾ ਲਾ ਕੇ ਬਹੁਤ ਖੁਸ਼ ਹੋਈ ਜੋ ਆਪਣਾ 30 ਸਾਲ ਦਾ ਅਰਸਾ ਪੌ ਦੇ ਵਿੱਚ ਲਗਾ ਕੇ ਆਪਣੇ ਸਹੀ ਸਲਾਹਤ ਸੇਵਾਨ ਆਪਣੇ ਘਰ ਵਿੱਚ ਪਹੁੰਚੇ ਬਾਕੀ ਮੈਂ ਆਪਣੇ ਵੱਡੇ ਵੀਰ ਦਾ ਔਰ ਦੀਪ ਭਾਈ ਆਰਮੀ ਗਰੁੱਪ ਦਾ ਔਰ ਪਿੰਡ ਦੇ ਸਾਰੇ ਭਵੰਤੇ ਸੱਜਣਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਹੀ ਆਪਣਾ ਕੀਮਤੀ ਸਮਾਂ ਕੱਢ ਕੇ ਰਾਤੀ ਵੀ ਔਰ ਸਵੇਰ ਵੀ ਮੇਰੇ ਗ੍ਰੇਵ ਕਿਪੋਚੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਪਣੀ ਜ਼ਿੰਦਗੀ ਦੁਬਾਰਾ ਜਿਹਾ ਸੀ ਮਲਕੇ ਸਟਾਰਟ ਕਰਾਂਗਾ ਕਿਉਂਕਿ ਛੋਟੀ ਉਮਰ ਦੀ 18 ਸਾਲ ਦਾ 2 ਮਹੀਨੇ ਇਹਦੇ ਮੈਂ ਪਹੁੰਚ ਗਿਆ 30 ਸਾਲ ਦਾ ਉਤੇ ਆਰਮੀ ਦੇ ਵਿੱਚ ਆਪਣਾ ਡਿਊਟੀ ਕਰਦੇ ਹੋਏ ਬਹੁਤ ਹੀ ਕਠਨ ਕਟਾਈਆਂ ਆndੀਆਂ ਨੇ ਉਹਨਾਂ ਨੂੰ ਆਪਣੇ ਬੇਕੁਬੀਨਾਂ ਨਿਵਾਇਆ ਤੇ ਹੁਣ ਮੈਂ ਆਪਣਾ ਦੂਸਰਾ ਆਪਣਾ ਜ਼ਿੰਦਗੀ ਦਾ ਅੱਜ ਤੋਂ ਸਟਾਰਟ ਕਰਾਂਗਾ ਬਾਕੀ ਮੈਂ ਪਿੰਡ ਵਾਸੀ ਨੰਗਲ ਕਲਾਂ ਦਾ ਸਾਹਿਬ ਦੇ ਲੋਤਾ ਨੂੰ ਧੰਨਵਾਦ ਕਰਦਾ ਆਪਣੇ ਐਸ.ਆਈ. ਤਨਨਾ ਸਿੰਘ ਜੀ ਵੀ ਰਾਤੀ ਆਏ ਸੀ ਬਾਕੀ ਆਪਣੇ ਗੁਰਪ੍ਰੀਤ ਸਿੰਘ ਵਕੀਲ ਜੀ ਉਹਨਾਂ ਦਾ ਹੀ ਬਹੁਤ ਆਪਣੇ ਦਿਲੋਂ ਧੰਨਵਾਦ ਕਰਦਾ ਇਹ ਵਾਇਰ ਵਿੱਚ ਖਾਲਸਾ ਵਾਇਗਰ ਜੀ ਕੀ ਬਤੇ ਕੀ ਕੀ ਜੜ ਜਿਹੜੀ ਉੱਥੇ ਤੁਸੀਂ ਹਨ ਹਣ ਪਲ ਪਲ ਬਤਾਈਏ ਐਨੇ ਉੱਚ ਰਹੇ ਤੁਸੀਂ ਕੋਈ ਇਹੋ ਜਿਹੀ ਘਟਨਾ ਹੋਈ ਉਹ ਦੋ ਤਿੰਨ ਕਟਨ ਦਾ ਆਪਣੇ ਆਰ.ਆਰ ਦੇ ਵਿੱਚ ਵੀ ਕਾਫੀ ਮਲ ਕੇ ਕਟਵਾਈਆਂ ਜਦੋਂ ਬਾਹਰ ਆਪਰੇਸ਼ਨ ਦੇ ਵਿੱਚ ਜਾਂਦੇ ਸੀ ਤੇ ਉਥੇ ਵੀ ਮਲ ਕੇ ਬੜੀ ਉਹਦੇ ਕਰਕੇ ਜਾਣਾ ਪੈਂਦਾ ਪਿੰਡਾਂ ਐ ਬੜਾ ਸਵਾਗਤ ਕੀਤਾ ਪਿੰਡਣਾ ਅਰਦਾਤ ਪੂਰਾ ਕਟਸਰੀਆ ਕਰੇ ਗੱਲ ਸੀ ਬਹੁਤ ਕਟਸਰੀਆ ਬਹੁਤ ਸ਼ੁਕਰਗੁਜ਼ਾਰਾ ਪਿੰਡ ਰੰਗਲਕਲਾਂ ਦੀ ਸਾਰੀ ਟੀਮ ਦਾ ਆਰਮੀ ਜਿੰਦਾਬਾਦ ਪਾਰਟੀ ਦਾ ਔਰ ਸਰਪੰਚ ਸਾਹਿਬ ਦਾ ਬਾਕੀ ਆਪਣੇ ਜਿਹਨੇ ਬਾਹਰੋਂ ਸੱਜਣ ਮਿੱਤਰ ਆਏ ਸੀ ਬਾਕੀ ਭਾਈ ਮਨਜੀਤ ਸਿੰਘ ਜੀ ਵਿੱਕੀ ਪ੍ਰੈਸਰ ਪਟਨਾਪੁਰ ਤੁਹਾਡਾ ਵੀ ਬਹੁਤ-ਬਹੁਤ ਦਿਨੋਂ ਧੰਨਵਾਦ ਕਰਦਾ ਤਾਂ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਰਾਤੀ ਵੀ ਹੁਣ ਵੀ ਮੇਰੇ ਗ੍ਰਹਿ ਵਿਖੇ ਪੁੱਜੇ ਆਪ ਦਾ ਮੈਂ ਇਹ ਸ਼ੁਕਰਗੁਜ਼ਾਰ ਕਦੇ ਵੀ ਨਹੀਂ ਬੋਲੂਗਾ ਯੂਨੋ ਮਿਸ਼ਨ ਤੇ ਤੁਸੀਂ ਕੀ ਕਹਿਣਾ ਚਾਹੋ ਯੂਨੋ ਮਿਸ਼ਨ ਵੀ ਤੁਹਾਨੂੰ ਯੂਨੋ ਮਿਸ਼ਨ ਦੇ ਵਿੱਚ ਮਤਲਬ ਕਿ ਉਸ ਟਾਈਮ ਅਸੀਂ ਮਲੇ ਸ਼ਾਂਤੀ ਆਪਣਾ ਵਾਸਤੇ ਗਏ ਸੀਗੇ ਸ਼ਾਂਤੀ ਸਕੀਪਿੰਗ ਵਾਸਤੇ ਉੱਥੇ ਵੀ ਆਪਣੀ ਡਿਊਟੀ ਅਸੀਂ ਤਾਂ ਮਨ ਦੇ ਨਾਲ ਕੀਤੀ ਉੱਥੇ ਵੀ ਪਟਾਨ ਨੂੰ ਮਲੇ ਅੱਛਾ ਸੈਟੀਸ਼ਨ ਮਿਲਿਆ ਔਰ ਆਪਣੇ ਦੇਸ਼ ਇੰਡੀਆ ਵਾਪਸ ਪਰਤੇ ਅਸੀਂ ਤੇ ਬਾਕੀ ਤੁਹਾਡੇ ਪਟਾਣ ਨਾਲ ਕੁਝ ਯਾਦਾਂ ਜੁੜੀਆਂ ਹੋਈਆਂ ਨੇ ਉਹਦੇ ਬਾਰੇ ਪਟਾਣ ਦੇ ਵਿੱਚ ਵੀ 2004 ਦੇ ਵਿੱਚ ਜਦੋਂ ਜੁਨਟ ਹਮਾਰੀ ਬੀਨਾ ਕੁੜੀ ਸੀ ਉਦੋਂ ਸਾਨੂੰ ਮੌਕਾ ਮਿਲਿਆ ਪਟਾਨ ਜਾਂਦਾ ਪਟਾਨ ਆਰਮੀ ਦੇ ਨਾਲ ਟ੍ਰੇਨਿੰਗ ਕਰਨ ਦਾ ਉੱਥੇ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਆਪਣੇ ਇਹ ਤੋਂ ਇੰਡੀਆ ਦੇ ਤਜਰਬੇ ਉਹਨਾਂ ਨੂੰ ਦੱਸੇ ਔਰ ਪਟਾਨ ਦੀ ਆਰਮੀ ਦੇ ਤਜਰਬੇ ਅਸੀਂ ਖੁਦ ਹਾਸਲ ਕੀਤੇ ਤੁਸੀਂ ਕਦੋਂ ਭਰਤੀ ਹੋਏ ਕਿਹੜੇ ਸੰਚ ਕਿੱਥੇ ਭਰਤੀ ਹੋਏ ਭਰਤੀ ਮੈਂ ਆਪਣਾ 2094 ਦੇ ਵਿੱਚ میٹرਕ ਕਰਕੇ ਨਹਿਰੂ ਕਾਲਜ ਦੇ ਵਿੱਚ ਭਰਤੀ ਹੋਈ ਸੀ ਰੈਲੀ ਦੀ ਉੱਥੇ ਭਰਤੀ ਹੋਇਆ 2-3 ਮਹੀਨੇ ਬਾਅਦ ਮੇਰਾ ਮਲਕੇ ਮੈਡੀਕਲ ਰਿਟਨ ਟੈਸਟ ਪਾਸ ਹੋਇਆ ਉਸ ਤੋਂ ਬਾਅਦ ਮੈਂ ਦਸੰਬਰ ਦੇ ਵਿੱਚ ਪੀਆਰਸੀ ਰਾਮਗੜ੍ਹ ਦੇ ਵਿੱਚ 31 ਦਸੰਬਰ ਨੂੰ 13 ਦਸੰਬਰ 1994 ਨੂੰ ਮੇਰੇ ਮਤਲਬ ਕਿ ਜੁਆਇਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਟ੍ਰੇਨਿੰਗ ਪੂਰੀ ਕਰਕੇ ਫਸਟ ਜੁਨਟ ਜੁਨਟ ਮੇਰੀ 26 ਪੰਜਾਬ ਜੋ ਕਿ ਉਸ ਟਾਈਮ ਆਪਣਾ ਜੀਐਨਕੇ ਸੈਟ ਸੀ ਉਸ ਤੋਂ ਬਾਅਦ ਹਮ ਉੱਥੇ ਤ੍ਰਿਵਿੰਦਰਮ ਕੇਰਲਾ ਦੇ ਵਿੱਚ ਗਏ ਉੱਥੋਂ ਮੇਰਾ ਫਸਟ ਰਨ ਦਾ ਸਟਾਰਟ ਹੋਇਆ ਉਸ ਤੋਂ ਬਾਅਦ ਬੀਨਗੜੀ ਮੇਰਟ ਡੇਰਾ ਬਬਨਾਨ ਕਾਰਗਲ ਦੇ ਸਮੇਂ ਉਦੋਂ ਬਾਰਡਰ ਦੇ ਉੱਪਰ ਵੀ ਰਹੇ ਤੇ ਇਸ ਕਰਕੇ ਸਾਰੀਆਂ ਸਟੇਟਾਂ ਰਾਜਸਥਾਨ ਬੰਗਾਲ 오ਡੀਸਾ ਲੇਹ ਲਦਾਖ ਸਾਰੀ ਕਿਤੇ ਡਿਊਟੀ ਕਰਨ ਦਾ ਮੌਕਾ ਮਿਲਿਆ ਹੁਣ ਤੁਸੀਂ ਕਿਹੜੀ ਜਗ੍ਹਾ ਤੋਂ ਰਿਟਾਇਰਮੈਂਟ ਲਈ ਹੈ ਇਸ ਟਾਈਮ ਹੁਣ ਲਾਸਟ ਅਸੀਂ ਮਤਲਬ ਕਿ 2022 ਤੋਂ ਲੈ ਕੇ 2024 ਤੱਕ ਲੇਹ ਲਦਾਖ ਥਰਡ ਗਲੇਸ਼ੀਅਰ ਦੇ ਵਿੱਚ ਨੌਕਰੀ ਕੀਤੀ ਉੱਥੇ ਵੀ ਮਤਲਬ ਟੈਂਪਰੇਚਰ ਕਹਿਣ ਨੂੰ ਤਾਂ ਬਹੁਤ ਕੁਝ ਕਹਿ ਦਿੰਦੇ ਆ ਲੇਕਿਨ ਇੰਨੀ ਠੰਡ ਦੇ ਵਿੱਚ ਰਹਿਣਾ ਔਰ ਆਪਣੇ ਸਰੀਰ ਨੂੰ ਫਿੱਟ ਰੱਖਣਾ ਇਸ ਪੜਾ ਦੇ ਉਪਰ ਬਹੁਤ ਹੀ ਇੱਕ ਟ੍ਰਾਈਲ ਕੰਮ ਹੈ ਉੱਥੇ -20 ਤੋਂ ਲੈ ਕੇ -35 40 ਤੱਕ ਵੀ ਚਲਾ ਜਾਂਦਾ ਸੀ ਉਸ ਤੋਂ ਬਾਅਦ ਸਾਡੀ ਜੁਨਟ ਨੂੰ ਮਤਲਬ ਕਿ ਹோம் ਪੋਸਟਿੰਗ ਜਲੰਧਰ ਰਾਮਾ ਮੰਡੀ ਦੇ ਵਿੱਚ ਮਿਲੀ ਜਿੱਦਕਿ 2-3 ਮਹੀਨੇ ਮੈਂ ਉੱਥੇ ਲਾ ਕੇ ਆਪਣੀ ਰਿਟਾਇਰਮੈਂਟ ਮੈਂ ਰਾਮਾ ਮੰਡੀ ਤੋਂ ਆ ਰਿਹਾ ਹਾਂ ਜੀ ਭੈਣ ਜੀ ਤੁਸੀਂ ਵੀ ਕੀ ਕਹਿਣਾ ਚਾਹੋਗੇ ਬਹੁਤ ਵੱਡਾ ਸੰਘਰਸ਼ ਰਿਹਾ ਬਾਈ ਜੀ ਦਾ ਵੀ 嗯。